ਸੋ Bikram Majithia ਦੇ ਮਾਮਲੇ ਨੂੰ ਲੈ ਕੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਮਜੀਠੀਆ ਦੀ ਮੁਸ਼ਕਿਲਾਂ ਵੱਧ ਸਕਦੀਆਂ ਨੇ। Point of Punjab 'ਚ ਤੁਹਾਡਾ ਸਵਾਗਤ ਹੈ। ਦਰਅਸਲ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਤੇ ਸਾਬਕਾ ਮੰਤਰੀ Bikram Majithia ਤੇ ਸਰੋਤਾਂ ਤੋਂ ਵੱਧ ਆਮਦਨ ਦਾ ਇੱਕ ਮਾਮਲਾ ਜਿਹੜਾ ਕਿ ਲਗਾਤਾਰ ਚੱਲ ਰਿਹਾ ਹੈ ਪੰਜਾਬ ਸਰਕਾਰ ਵੱਲੋਂ, ਔਰ ਇਹਦੇ ਵਿੱਚ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਮੋਹਾਲੀ ਕੋਰਟ 'ਚ ਅੱਜ ਇਸ ਪੂਰੇ ਮਾਮਲੇ ਨੂੰ ਲੈ ਕੇ ਸੁਣਵਾਈ ਹੋਈ ਸੀ, ਪਰ ਉਹਨਾਂ ਤੇ ਚਾਰਜ ਫਰੇਮ ਨਹੀਂ ਹੋ ਪਾਏ। ਹੁਣ ਅਗਲੇ ਸਾਲ ਦੋ ਹਜ਼ਾਰ ਛੱਬੀ ਵਿੱਚ ਚਾਰਜ ਫਰੇਮ ਦਾ ਪ੍ਰੋਸੈਸ ਸ਼ੁਰੂ ਹੋਏਗਾ। ਅਦਾਲਤ ਨੇ ਇਸ ਮਾਮਲੇ ਦੀ ਅਗਲੀ ਸੁਣਵਾਈ ਜਿਹੜੀ ਹੈ ਤਿੰਨ ਜਨਵਰੀ ਤੈਅ ਕਰ ਦਿੱਤੀ ਹੈ। ਦਰਅਸਲ ਇਸ ਮਾਮਲੇ 'ਚ Bikram Majithia ਤੇ ਪੱਚੀ ਅਗਸਤ ਨੂੰ ਮੋਹਾਲੀ ਅਦਾਲਤ ਵਿੱਚ ਵਿਜੀਲੈਂਸ ਨੇ ਆਪਣਾ ਚਲਾਨ ਪੇਸ਼ ਕਰ ਦਿੱਤਾ ਸੀ। ਚਾਲੀ ਹਜ਼ਾਰ ਤੋਂ ਵੱਧ ਪੰਨਿਆਂ ਦੀ ਚਾਰਜ ਸ਼ੀਟ ਪੇਸ਼ ਕੀਤੀ ਸੀ ਵਿਜੀਲੈਂਸ ਨੇ, ਦੋ ਸੌ ਤੋਂ ਜ਼ਿਆਦਾ ਗਵਾਹ ਬਣਾਏ ਨੇ ਤੇ ਜਿਸ ਵਿੱਚ ਚਾਰ ਟਰੰਕਾਂ ਦੇ ਵਿੱਚ ਉਹ ਚਾਰਜ ਸ਼ੀਟ ਲੈ ਕੇ ਜਿਹੜਾ ਉਹ ਪਹੁੰਚੀ ਸੀ। ਉੱਥੇ ਮਜੀਠੀਆ ਨੇ ਜ਼ਮਾਨਤ ਲਈ ਹਾਈ ਕੋਰਟ ਤੋਂ ਬਾਅਦ ਹੁਣ ਸੁਪਰੀਮ ਕੋਰਟ ਦਾ ਵੀ ਰੁਖ ਕਰ ਰਿਹਾ, ਜਿਹਦੀ ਸੁਣਵਾਈ ਹੁਣ ਉੱਨੀ ਜਨਵਰੀ ਨੂੰ ਹੋਣੀ ਹੈ। ਪਰ ਸਰਕਾਰ ਵੱਲੋਂ ਲਗਾਤਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ Bikram Majithia ਤੇ ਅਗਲੀ ਸੁਣਵਾਈ ਜੋ ਕਿ ਜਨਵਰੀ ਦੇ ਪਹਿਲੇ ਹਫ਼ਤੇ ਹੋਣੀ ਹੈ, ਯਾਨੀ ਕਿ ਤਿੰਨ ਜਨਵਰੀ ਨੂੰ ਹੋਣੀ ਹੈ, ਉਹਦੇ ਚਾਰਜ ਫਰੇਮ ਕਰ ਦਿੱਤੇ ਜਾਣ। ਪਰ ਜੋ ਜਾਣਕਾਰੀ ਇਹ ਵੀ ਹੈ, ਚੂੰਕਿ ਉੱਨੀ ਜਨਵਰੀ ਨੂੰ ਸੁਪਰੀਮ ਕੋਰਟ 'ਚ ਸੁਣਵਾਈ ਹੋਣੀ ਹੈ, ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਵੀ ਜਾਰੀ ਕਰ ਦਿੱਤਾ ਹੈ, ਜਵਾਬ ਉਦੋਂ ਤੱਕ ਜ਼ਮਾਨਤ ਅਰਜ਼ੀ ਤੇ ਦੇਣ ਦੇ ਲਈ। ਔਰ ਜੋ ਜੋ ਹੁਣ ਤੱਕ ਮੋਹਾਲੀ ਕੋਰਟ ਤੋਂ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਅੱਜ ਇਸ ਪੂਰੇ ਮਾਮਲੇ ਤੇ ਚਾਰਜ ਫਰੇਮ ਹੋਣੇ ਸੀ, ਪਰ ਅੱਜ ਕਿਸੇ ਕਾਰਨ ਕਰਕੇ ਸੁਣਵਾਈ ਟਲ ਗਈ ਤੇ ਹੁਣ ਤਿੰਨ ਜਨਵਰੀ ਨੂੰ ਇਸ ਪੂਰੇ ਮਾਮਲੇ ਦੀ ਸੁਣਵਾਈ ਹੋਣੀ ਹੈ ਔਰ ਇਹ ਮੰਨਿਆ ਜਾ ਰਿਹਾ ਕਿ ਉਸ ਦਿਨ ਚਾਰਜ ਫਰੇਮ ਕਰ ਦਿੱਤੇ ਜਾਣਗੇ, ਯਾਨੀ ਕਿ ਮੁਸ਼ਕਿਲਾਂ Bikram Majithia ਦੀ ਵੱਧ ਸਕਦੀਆਂ ਨੇ, ਕਿਉਂਕਿ ਸਰੋਤਾਂ ਤੋਂ ਵੱਧ ਆਮਦਨ ਦਾ ਇਹ ਪੂਰਾ ਮਾਮਲਾ ਹੈ। ਹਾਲਾਂਕਿ ਲਗਾਤਾਰ ਇਸ ਤੋਂ ਪਹਿਲਾਂ ਪੰਜਾਬ ਸਰਕਾਰ ਵੱਲੋਂ ਇਸ ਮਾਮਲੇ ਨੂੰ ਇਸ ਤਰ੍ਹਾਂ ਪ੍ਰੋਜੈਕਟ ਕੀਤਾ ਗਿਆ ਕਿ ਐਨਡੀਪੀਐਸ ਦਾ ਮਾਮਲਾ ਹੈ, ਨਸ਼ੇ ਦਾ ਮਾਮਲਾ ਹੈ, ਪਰ ਜਦੋਂ ਵਕੀਲਾਂ ਵੱਲੋਂ ਵੀ, ਮਜੀਠੀਆ ਦੇ ਵਕੀਲਾਂ ਵੱਲੋਂ ਇਹ ਤੱਥ ਪੇਸ਼ ਕੀਤੇ ਗਏ ਤਾਂ ਬਾਅਦ 'ਚੋਂ ਸਾਰੀ ਗੱਲਾਂ ਤੋਂ ਸਿੱਧੇ ਤੌਰ ਤੇ ਮਾਮਲਾ ਆ ਗਿਆ ਜੀ ਆਮਦਨ ਤੋਂ ਵੱਧ ਸਰੋਤ, ਸਰੋਤਾਂ ਤੋਂ ਵੱਧ ਆਮਦਨ ਦਾ ਮਾਮਲਾ। ਤੇ ਹੁਣ ਹਾਈ ਕੋਰਟ ਦਾ ਰੁਖ Bikram Majithia ਵੱਲੋਂ ਆਪਣੀ ਜ਼ਮਾਨਤ ਨੂੰ ਲੈ ਕੇ ਕੀਤਾ ਗਿਆ ਸੀ, ਪਰ ਹਾਈ ਕੋਰਟ ਵੱਲੋਂ ਜ਼ਮਾਨਤ ਨਹੀਂ ਮਿਲੀ ਸੀ, ਜਿਸ ਤੋਂ ਬਾਅਦ ਹੁਣ Bikram Majithia ਦੀ ਟੀਮ ਦੋ ਕੁ ਦਿਨ ਪਹਿਲਾਂ ਪਹੁੰਚੀ ਸੀ ਸੁਪਰੀਮ ਕੋਰਟ। ਸੁਪਰੀਮ ਕੋਰਟ 'ਚ ਚੂੰਕਿ ਛੁੱਟੀਆਂ ਪੈਣੀਆਂ ਸੀ ਔਰ ਉਹ ਅਖੀਰਲਾ ਦਿਨ ਸੀ ਛੁੱਟੀਆਂ ਪੈਣ ਤੋਂ ਪਹਿਲੇ ਵਾਲਾ, ਉਸ ਦਿਨ ਲਿਸਟਡ ਮਾਮਲਾ ਕਰਕੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਸੀ ਔਰ ਚਾਰ ਹਫ਼ਤਿਆਂ ਦਾ ਸਮਾਂ, ਯਾਨੀ ਕਿ ਆਲਮੋਸਟ ਮਹੀਨੇ ਦਾ ਸਮਾਂ ਮੰਨ ਕੇ ਚੱਲੋ ਕਿ ਲਿਆ ਗਿਆ ਸੀ। ਹੁਣ ਕੋਰਟ ਜਦੋਂ ਖੁੱਲ੍ਹਣੀ, ਉਸ ਤੋਂ ਬਾਅਦ ਉੱਨੀ ਜਨਵਰੀ ਨੂੰ ਸੁਪਰੀਮ ਕੋਰਟ ਦੇ ਵਿੱਚ Bikram Majithia ਦੀ ਜ਼ਮਾਨਤ ਨੂੰ ਲੈ ਕੇ ਸੁਣਵਾਈ ਹੋਣੀ ਹੈ। ਪਰ ਇਸ ਦੇ ਵਿਚਕਾਰ ਇੱਕ ਨਵਾਂ ਦਾਅ ਖੇਡਦੇ ਹੋਏ ਇੱਥੇ ਜਿਹੜਾ ਮੋਹਾਲੀ ਕੋਰਟ ਨੇ ਹੁਣ ਤਿੰਨ ਜਨਵਰੀ ਨੂੰ ਅਗਲੀ ਤਰੀਕ ਮੁਕੱਰਰ ਕਰ ਦਿੱਤੀ ਹੈ ਔਰ ਚਾਰਜ ਫਰੇਮ ਕਰਨ ਦਾ ਪ੍ਰੋਸੈਸ ਸ਼ੁਰੂ ਹੋ ਜਾਏਗਾ। ਹੁਣ ਸਵਾਲ ਵੱਡਾ ਹੈ ਕਿ ਇੱਕ ਪਾਸੇ ਮੋਹਾਲੀ ਅਦਾਲਤ ਜਿਹੜੀ ਉਹ ਚਾਰਜ ਫਰੇਮ ਕਰੇਗੀ, ਦੂਜੇ ਪਾਸੇ ਅਰਜ਼ੀ ਜ਼ਮਾਨਤ ਨੂੰ ਲੈ ਕੇ ਸੁਪਰੀਮ ਕੋਰਟ 'ਚ ਪਈ ਹੋਈ ਹੈ। ਕਿ ਇਸ ਚਾਰਜ ਫਰੇਮ ਤੋਂ ਬਾਅਦ, ਜਾਂ ਕਹਿ ਲਈਏ ਕਿ ਚਾਰਜ ਫਰੇਮ ਕਰਨ ਤੋਂ ਬਾਅਦ ਰਿਪੋਰਟ ਪ੍ਰੋਸੈਸ ਬਣਾ ਕੇ ਸੁਪਰੀਮ ਕੋਰਟ ਨੂੰ ਪੰਜਾਬ ਸਰਕਾਰ ਵੱਲੋਂ ਭੇਜੀ ਜਾਏਗੀ, ਜਾਂ ਕਿਤੇ ਨਾ ਕਿਤੇ ਇਹ ਵੀ ਹੋ ਸਕਦਾ ਹੈ ਕਿ ਅਗਲੀ ਸੁਣਵਾਈ ਤੇ ਮੋਹਾਲੀ ਕੋਰਟ ਵਿੱਚ ਇਹ ਕਹਿ ਦਿੱਤਾ ਜਾਏ ਕਿ ਸੁਪਰੀਮ ਕੋਰਟ 'ਚ ਮਾਮਲਾ ਲੱਗਿਆ ਹੋਇਆ ਹੈ ਔਰ ਹੋ ਸਕਦਾ ਹੈ ਕਿ ਚਾਰਜ ਫਰੇਮਿੰਗ ਦਾ ਪ੍ਰੋਸੈਸ ਥੋੜਾ ਲੇਟ ਹੋ ਜਾਏ। ਪਰ ਕੁੱਲ ਮਿਲਾ ਕੇ ਮੁਸ਼ਕਿਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।